ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Sach Di Awaz Punjab ਦੀ ਟੀਮ ਅੱਜ ਪਿੰਡ ਤੂਰਾਂ ਮੰਡੀ ਗੋਬਿੰਦਗੜ੍ਹ ਵਿਖੇ ਪਹੁੰਚੀ ਹੈ, ਜਿੱਥੇ ਗਰਾਊਂਡ ਵਿੱਚ ਛੋਟੇ ਬੱਚੇ ਅਤੇ ਬੱਚੀਆਂ ਵੱਲੋਂ ਖੇਡ ਮੈਦਾਨ ਵਿੱਚ ਜਾ ਕੇ ਕਬੱਡੀ ਅਤੇ ਵਰਜਿਸ਼ ਕਰਦੇ ਹੋਏ ਦੇਖ ਸਕਦੇ ਹੋ ਤੁਸੀਂ।
ਹਾਂਜੀ ਬੇਟਾ, ਕੀ ਨਾਮ ਹੈ ਆਪਣਾ?
ਪੰਡਤ ਜੀ।
ਅੱਛਾ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ?
ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਾਂਜੀ।
ਤੇ ਕਿੰਨਾ ਕੁ ਖੇਡ ਚੁੱਕੇ ਆ ਹੁਣ ਤੱਕ ਆਪਾਂ?
ਸੌ ਦੋ ਸੌ ਮੈਚ ਖੇਲ ਗਈ।
ਠੀਕ ਆ।
ਹਾਂਜੀ।
ਤੇ ਕਿੱਥੇ ਖੇਡ ਕੇ ਆਏ ਸੀ? ਬਾਹਰ ਵੀ ਗਏ ਸੀ?
ਹਾਂਜੀ, ਬਾਹਰ ਵੀ ਗਏ।
ਠੀਕ ਆ, ਅੱਗੇ ਦਾ ਟਾਰਗੇਟ ਆਪਣਾ?
ਜੀ ਇੰਟਰਨੈਸ਼ਨਲ ਜਾਂ ਨੈਸ਼ਨਲ ਖੇਲਣੇ।
ਠੀਕ ਆ। ਤੇ ਜਿਹੜਾ ਅਮ, ਤੁਸੀਂ ਪਿੰਡ ਤੂਰਾਂ 'ਚ ਰਹਿੰਦੇ ਹੋ?
ਹਾਂਜੀ।
ਤੇ ਤੁਹਾਡੇ ਉਰੇ ਜੋ ਪਿੰਡ ਤੂਰਾਂ ਦਾ ਪ੍ਰਬੰਧਕ ਨੇ ਜਾਂ ਲਾ ਲਓ ਆਪਣੇ ਉਰੇ ਕੋਚ ਸਾਹਿਬ ਨੇ, ਤੇ ਕਿੱਦਾਂ ਦਾ ਲੱਗਿਆ ਤੁਹਾਨੂੰ ਇਹਨਾਂ ਨਾਲ?
ਬਹੁਤ ਵਧੀਆ ਜੀ।
ਠੀਕ। ਕੀ ਨਾਮ ਆ ਬੇਟਾ ਆਪਣਾ?
ਮਨਵੀਰ ਸਿੰਘ।
ਅੱਛਾ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਬੇਟਾ ਖੇਡਦੇ ਨੂੰ?
ਚਾਰ ਸਾਲ ਜੀ।
ਚਾਰ ਸਾਲ ਹੋ ਗਏ?
ਹਾਂਜੀ।
ਬੱਲੇ, ਤੇ ਕਿੱਦਾਂ ਲੱਗ ਰਿਹਾ ਖੇਡ ਕੇ?
ਬਹੁਤ ਵਧੀਆ ਜੀ।
ਤੇ ਟ੍ਰੇਨਿੰਗ ਕੌਣ ਕਰਦੇ ਤੁਹਾਡੀ?
ਸਾਡਾ ਉਸਤਾਦ ਗੂਰੀ ਤੂਰਾਂ ਜੀ।
ਅੱਛਾ, ਕੋਈ ਬਾਹਰ ਵੀ ਆਪਾਂ ਖੇਡ ਕੇ ਆਏ ਹੋ?
ਹਾਂਜੀ।
ਕਿੱਥੇ?
ਸਟੇਟ ਗਏ ਸੀਗੇ ਜੀ ਦੋ ਵਾਰ।
ਅੱਛਾ, ਜਿੱਤ ਗਏ ਸੀ?
ਹਾਂਜੀ।
ਤੇ ਹੁਣ ਅੱਗੇ ਦਾ ਟਾਰਗੇਟ ਕੀ ਆ ਆਪਣਾ?
ਤੇ ਅੱਗੇ ਦਾ ਟਾਰਗੇਟ ਜੀ ਅਸੀਂ ਇੰਟਰਨੈਸ਼ਨਲ ਖੇਡਾਂਗੇ।
ਚਲੋ ਠੀਕ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ ਯਾਰ, ਛੋਟਾ ਜਿਹਾ ਬੱਚਾ ਚਾਰ ਸਾਲ ਹੋ ਗਏ ਜਿਹਨੂੰ ਖੇਡਦੇ ਨੂੰ। ਹਾਂਜੀ, ਕੀ ਨਾਮ ਹੈ ਬੇਟਾ ਆਪਣਾ?
ਗੁਰਜੀਤ ਜੀ।
ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ?
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋ ਗਏ?
ਹਾਂਜੀ।
ਕਿੰਨੇ ਕੁ ਮੈਚ ਹੋ ਚੁੱਕੇ ਆ ਹੁਣ ਤੱਕ ਆਪਣੇ?
ਇਹ ਆਪਣੇ ਦੋ ਸੌ ਮੈਚ ਖੇਡ ਚੁੱਕੇ ਹਾਂ ਜੀ ਅਸੀਂ।
ਅੱਛਾ, ਜਿੱਤੇ ਕਿੰਨੇ ਨੇ ਆਪਾਂ?
ਆਪਾਂ ਜੀ ਡੇਢ ਸੌ ਜੀ ਮੈਚ ਜਿੱਤ ਚੁੱਕੇ ਹਾਂ ਜੀ।
ਠੀਕ ਆ, ਤੇ ਤਾੜੀਆਂ ਮਾਰੋ ਭਾਈ, ਦੋ ਸੌ ਵਿੱਚੋਂ ਡੇਢ ਸੌ ਮੈਚ ਜਿੱਤ ਚੁੱਕੇ ਆ। ਤੇ ਅੱਗੇ ਦਾ ਆਪਣਾ ਟਾਰਗੇਟ ਕੀ ਹੈ?
ਨੈਸ਼ਨਲ ਖੇਡਣ ਜੀ, ਨੈਸ਼ਨਲ ਜੀ ਜ਼ਰੂਰ ਜਾਣਾ ਜੀ।
ਜ਼ਰੂਰ ਜਾਓਗੇ?
ਹਾਂਜੀ।
ਜਿੱਤ ਕੇ ਆਉਂਗੇ?
ਹਾਂਜੀ।
ਪਿੰਡ ਤੂਰਾਂ ਦਾ ਨਾਮ ਰੋਸ਼ਨ ਕਰੋਗੇ?
ਹਾਂਜੀ, ਅਸੀਂ ਉਸਤਾਦ ਦਾ ਵੀ ਨਾਮ ਰੋਸ਼ਨ ਕਰਾਂਗੇ ਜੀ।
ਬੱਲੇ। ਹਾਂਜੀ ਬੇਟਾ, ਕੀ ਨਾਮ ਆ ਆਪਣਾ?
ਮੇਰਾ ਏਕਮ ਏਕਮ ਸਿੰਘ ਹੈ ਜੀ, ਮੈਨੂੰ ਗਰਾਊਂਡ 'ਤੇ ਬੱਕਰੀ ਬੱਕਰੀ ਕਹਿੰਦੇ ਨੇ।
ਅੱਛਾ, ਤੇ ਕਿੰਨਾ ਟਾਈਮ ਹੋ ਗਿਆ ਬੇਟਾ ਖੇਡਦੇ ਨੂੰ?
ਪੰਜ ਸਾਲ ਹੋ ਗਏ ਖੇਡਦੇ ਨੂੰ।
ਪੰਜ ਸਾਲ?
ਹਾਂ ਜੀ।
ਯਾਰ ਇੰਨੀ ਉਮਰ ਨਹੀਂ ਜਿੰਨੇ ਇਹਨਾਂ ਦੇ ਐਕਸਪੀਰੀਅੰਸ ਨੇ, ਪੰਜ ਪੰਜ ਸਾਲ ਤੋਂ ਘੱਟੇ ਨਹੀਂ ਕੋਈ। ਤੇ ਕਿੰਨੇ ਮੈਚ ਖੇਡ ਲਏ ਬੁੱਗੇ?
ਹੁਣ ਤੱਕ ਹੀ ਅਸੀਂ ਡੇਢ ਤਿੰਨ ਸੌ ਮੈਚ ਖੇਲੇ, ਜਿੰਨੇ ਖੇਲੇ ਉਹਨੇ ਜਿੱਤੇ ਜੀ।
ਵਾਹ ਜੀ ਵਾਹ, ਠੀਕ ਆ। ਪਹਿਲਾਂ ਤੋਂ ਟ੍ਰੇਨਿੰਗ ਕਿਹਨਾਂ ਕੋਲ ਚੱਲਦੀ ਆ ਆਪਣੀ?
ਉਸਤਾਦ ਗੁਰੀ ਤੂਰਾਂ ਕੋਲ ਜੀ।
ਅੱਛਾ, ਕਿੱਦਾਂ ਦੇ ਨੇ ਕੋਚ ਸਾਹਿਬ ਤੁਹਾਡੇ?
ਬਹੁਤ ਵਧੀਆ ਨੇ ਜੀ।
ਕੋਈ ਔਖਾ ਤਾਂ ਨਹੀਂ ਹੁੰਦਾ?
ਨਾ ਜੀ।
ਜਦੋਂ ਤੁਸੀਂ ਟ੍ਰੇਨਿੰਗ ਕਰਦੇ ਹੋ ਕੋਈ ਪ੍ਰੋਬਲਮ?
ਨਾ ਜੀ, ਜਮਾਂ ਵੀ ਨਹੀਂ।
ਤੁਸੀਂ ਕੀ ਚਾਹੁੰਦੇ ਆ ਕਿ ਤੁਹਾਡੇ ਵਾਂਗੂ ਬੱਚੇ ਹੋਰ ਵੀ ਖੇਡਣ?
ਹਾਂ ਜੀ।
ਚਲੋ ਠੀਕ ਆ।
ਤੇ ਹਾਂਜੀ, ਹੁਣ ਅਸੀਂ ਗੁਰੀ ਉਸਤਾਦ ਜੀ ਨੂੰ ਮਿਲਣ ਜਾ ਰਹੇ ਹਾਂ, ਜਿਨ੍ਹਾਂ ਵੱਲੋਂ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਆ ਬੱਚਿਆਂ ਨੂੰ। ਤੇ ਹਾਂਜੀ ਉਸਤਾਦ ਜੀ,
ਪਹਿਲਾਂ ਤਾਂ ਜੀ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਗਰਾਊਂਡ 'ਚ ਆਏ। ਤੁਹਾਡੇ ਚੈਨਲ ਦਾ, ਸੱਚ ਦੀ ਆਵਾਜ਼ ਦਾ, ਸਾਡੇ ਕਲੱਬ ਵੱਲੋਂ, ਸਾਰੇ ਵੱਲੋਂ ਬਹੁਤ ਧੰਨਵਾਦ ਹੈ ਜੀ ਤੁਹਾਡਾ। ਸਾਡੇ ਗਰਾਊਂਡ 'ਚ ਆਏ ਤੁਸੀਂ, ਨਿਮਾਣੀ ਜਿਹੀ ਜਿੰਦ ਨੂੰ ਮਾਣ ਬਖਸ਼ਿਆ ਜੀ।
ਤੇ ਇੱਕ ਗੁਰੀ ਜੀ ਮੈਂ ਗੱਲ ਪੁੱਛਣਾ ਚਾਹੁੰਦਾ, ਜਿਵੇਂ ਮੈਂ ਦੇਖਿਆ ਬੱਚੇ ਕੋਈ ਬਾਰਾਂ ਸਾਲ ਦਾ, ਕੋਈ ਤੇਰਾਂ ਸਾਲ ਦਾ, ਕੋਈ ਪੰਦਰਾਂ ਸਾਲ ਦਾ, ਇਹ ਕਹਿੰਦੇ ਸਾਨੂੰ ਪੰਜ ਪੰਜ ਸਾਲ ਹੋ ਗਏ, ਵਾਕਈ ਸਹੀ ਗੱਲ ਹੈ ਇਹ?
ਹਾਂਜੀ, ਛੋਟੇ ਹੁੰਦੇ ਹੀ ਆਉਂਦੇ ਨੇ ਜੀ ਗਰਾਊਂਡ 'ਚ ਇਹ।
ਤੇ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਹੋ ਗਈ ਗਰਾਊਂਡ ਨਾਲ ਜੁੜੇ ਨੂੰ ਪੰਦਰਾਂ ਸਾਲ ਜੀ।
ਤੇ ਤੁਸੀਂ ਕਿੱਥੇ ਤੱਕ ਖੇਡੇ ਹੋ ਜੀ?
ਮੈਂ ਪੰਜਾਬ ਹੀ ਜਿੱਤੇ ਜੀ ਪੂਰਾ।
ਵਾਹ ਜੀ ਵਾਹ, ਤਾੜੀਆਂ ਮਾਰੋ ਭਾਈ ਉਸਤਾਦ ਲਈ। ਤੇ ਤੁਸੀਂ ਹੁਣ ਇਹਨਾਂ ਵਿੱਚੋਂ ਕਿਹਦੇ ਵਿੱਚ ਆਪਣੇ ਆਪ ਨੂੰ ਦੇਖਦੇ ਹੋ ਕਿ ਕਿਹੜਾ ਤੁਹਾਡੇ ਲੈਵਲ ਤੇ ਜਾ ਸਕਦਾ?
ਸਾਰੇ ਸਾਰੇ ਬੱਚੇ ਹੀ ਜਾਣੇ ਵਾਲੇ ਨੇ, ਲਗਭਗ ਜਿੰਨੇ ਬੱਚੇ ਨੇ ਜੀ, ਸਾਰੇ ਬੱਚੇ ਉੱਚੇ ਲੈਵਲ ਤੇ ਜਾਣੇ ਵਾਲੇ ਨੇ, ਜੇ ਇਹਨਾਂ ਨੂੰ ਥੋੜ੍ਹੀ ਜਿਹੀ ਸਪੋਰਟ ਮਿਲੇ।
ਤੇ ਸਪੋਰਟ ਤੁਹਾਡੇ ਵੱਲੋਂ ਪੂਰੀ ਆ?
ਸਾਡੇ ਵੱਲੋਂ ਪੂਰੀ ਆ ਜੀ, ਹੁਣ ਨਾਲ ਕਲੱਬ ਦੀ ਸਪੋਰਟ ਪੂਰੀ ਆ ਜੀ।
ਤੇ ਤੁਹਾਨੂੰ ਇੱਦਾਂ ਲੱਗਦਾ ਕਿਤੇ ਪਾਸੇ ਕੋਈ ਪ੍ਰੋਬਲਮ ਜਾਂ ਕਿਸੇ ਪਾਸੋਂ ਸਪੋਰਟ ਦੀ ਕਮੀ?
ਸਪੋਰਟ ਬੱਚਿਆਂ ਨੂੰ ਥੋੜ੍ਹੇ ਡਾਈਟ ਦੀ ਪ੍ਰੋਬਲਮ ਆ ਜਾਂਦੀ ਹੈ ਜੀ, ਜਾਂ ਥੋੜ੍ਹੀ ਜਿਹੀ ਬੱਚਿਆਂ ਨੂੰ ਤੁਹਾਨੂੰ ਪਤਾ ਜੀ ਡਾਈਟ ਹੋ ਗਿਆ, ਥੋੜ੍ਹਾ ਪੈਸਾ ਹੋ ਗਿਆ, ਕਿਉਂਕਿ ਘਰੋਂ ਵੀ ਬੱਚੇ ਗਰੀਬ ਨੇ।
ਤੇ ਇਹ ਬਹੁਤ ਤੁਸੀਂ ਵਧੀਆ ਗੱਲ ਕਰੀ ਹੈ ਕਿ ਜਿਹੜੇ ਬੱਚੇ ਖੇਡਣੇ ਵਾਲੇ ਨੇ ਤੇ ਇਹਨਾਂ ਦੀ ਆਵਾਜ਼ ਵੈਸੇ ਉੱਪਰ ਤੱਕ ਜਾਣੀ ਚਾਹੀਦੀ ਹੈ ਕਿ ਜੋ ਸੰਸਥਾਵਾਂ ਨੇ ਸਾਡੀਆਂ ਹੋਣਹਾਰ, ਤੇ ਉਹਨਾਂ ਨੂੰ ਵੀ ਸਾਨੂੰ ਅਪੀਲ ਕਰਨੀ ਚਾਹੀਦੀ ਹੈ ਕਿ ਇਹ ਜੋ ਬੱਚੇ ਨੇ ਸਟੇਟ ਲੈਵਲ ਤੇ ਜਾਂ ਸਾਡੇ ਗਰਾਊਂਡਾਂ ਵਿੱਚ ਖੇਡ ਰਹੇ ਨੇ, ਸਾਡੇ ਪੰਜਾਬ ਦਾ ਮਾਣ ਨੇ, ਤਾਂ ਉਹਨਾਂ ਪ੍ਰਤੀ ਵੀ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਤੁਹਾਡਾ ਕੀ ਵਿਚਾਰ ਆ?
ਹੁਣ ਤੱਕ ਜੀ ਤਕਰੀਬਨ ਬਹੁਤ ਜ਼ਿਆਦਾ ਇੰਟਰਵਿਊ ਹੋ ਗਏ, ਪਰ ਇੱਕ ਵੀ ਬੰਦਾ ਇਹੋ ਜਿਹਾ ਨਹੀਂ ਮੂਹਰੇ ਆਇਆ ਜਿਹਨੇ ਆਪਾਂ ਨੂੰ ਸਪੋਰਟ ਕਰੀਏ। ਬਹੁਤ ਜ਼ਿਆਦਾ ਚੈਨਲ ਇੰਟਰਵਿਊ ਲੈ ਗਏ, ਨਾ ਕੋਈ ਐਨ ਆਰ ਆਈ ਭਰਾ, ਨਾ ਕੋਈ ਪੰਜਾਬ ਦਾ ਸੂਰਮਾ, ਕੋਈ ਨਹੀਂ ਹੁਣ ਤੱਕ ਅੱਗੇ ਆਇਆ ਜੀ। ਬਸ ਅਸੀਂ ਆਈ ਜਿਹੜਾ ਬਸ ਨਾਲ ਭਰਾ ਨੇ ਆਪਣੇ, ਇਹੀ ਜਿੰਨੀ ਕੁ ਸਪੋਰਟ ਹੁੰਦੀ ਆ ਘੱਟ ਤੋਂ ਘੱਟ ਥੋੜ੍ਹੀ ਤੋਂ ਥੋੜ੍ਹੀ ਕਰੀ ਜਾਂਦੇ ਨੇ ਜੀ, ਉਹਦੇ ਨਾਲ ਹੀ ਚੱਲੀ ਜਾਂਦਾ ਗਰਾਊਂਡ ਜੀ।
ਤੇ ਹਾਂਜੀ ਬੇਟਾ, ਕੀ ਨਾਮ ਆ ਆਪਣਾ?
ਨਵਦੀਪ ਕੌਰ।
ਤੇ ਬੇਟਾ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਖੇਡਦੇ ਨੂੰ?
ਤਿੰਨ ਚਾਰ ਮਹੀਨੇ ਹੋ ਗਏ।
ਤੇ ਅੱਛਾ, ਤੇ ਕੋਚ ਸਾਹਿਬ ਆਪਣੇ ਕਿੱਦਾਂ ਨੇ, ਟ੍ਰੇਨਿੰਗ ਕਿਵੇਂ ਚੱਲਦੀ ਆ ਆਪਣੀ?
ਵਧੀਆ ਦਿੰਦੇ ਨੇ ਜੀ ਸਭ ਕੁਛ, ਇੱਕ ਵਧੀਆ ਗੱਲਾਂ ਸਮਝਾਉਂਦੇ ਨੇ।
ਤੇ ਦੂਜਾ ਨੰਬਰ ਘਰਦਿਆਂ ਦੀ ਵੀ ਸਪੋਰਟ ਆ ਫੁੱਲ?
ਹਾਂਜੀ, ਘਰਦਿਆਂ ਦੀ ਪੂਰੀ ਸਪੋਰਟ ਆ।
ਠੀਕ ਹੈ। ਤੇ ਇਸ ਤੋਂ ਬਾਅਦ ਤੁਸੀਂ ਜੋ ਖੇਡ ਰਹੇ ਹੋ, ਤੁਹਾਡਾ ਮੇਨ ਟਾਰਗੇਟ ਤੇ ਟੀਚਾ ਕੀ ਹੈ, ਤੁਸੀਂ ਕਿੱਥੇ ਪਹੁੰਚਣਾ ਚਾਹੁੰਦੇ ਹੋ?
ਅਸੀਂ ਨੈਸ਼ਨਲ ਪੱਧਰ ਦੀਆਂ ਖੇਡਾਂ ਤੱਕ ਪਹੁੰਚਣਾ ਚਾਹੁੰਦੇ ਹਾਂ।
ਤੇ ਤੁਸੀਂ ਦੇਖ ਸਕਦੇ ਹੋ ਬਹੁਤ ਛੋਟੀ ਬੱਚੀ ਹੈ ਜੋ ਨੈਸ਼ਨਲ ਤੇ ਇੰਟਰਨੈਸ਼ਨਲ ਖੇਡਣਾ ਚਾਹੁੰਦੀ ਹੈ। ਇਹਦੇ ਨਾਂ ਤੇ ਇੱਕ ਤਾੜੀਆਂ ਜ਼ਰੂਰ ਮਾਰ ਦਿਓ।
ਦੇਖ ਸਕਦੇ ਹੋ, ਸਾਡੀ ਸਭ ਤੋਂ ਛੋਟੀ ਬੇਟੀ ਹੈ ਜਿਹਨੇ ਦੋ ਤਿੰਨ ਜੱਫੇ ਵੀ ਲਾਏ ਨੇ ਤੇ ਬਹੁਤ ਵਧੀਆ ਲੱਗੀ, ਤੇ ਮੈਂ ਸੋਚਿਆ ਕਿ ਇਹਦੇ ਨਾਲ ਵੀ ਦੋ ਗੱਲਾਂ ਕਰੀਏ। ਹਾਂ ਬੇਟਾ, ਕੀ ਨਾਮ ਆ ਆਪਣਾ?
ਸੁਖਦੀਪ ਕੌਰ।
ਠੀਕ ਹੈ ਬੇਟਾ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਖੇਡਦੇ ਨੂੰ?
ਅ, ਤਿੰਨ ਚਾਰ ਮਹੀਨੇ ਹੋ ਗਏ।
ਠੀਕ ਆ, ਤੇ ਕਿੱਦਾਂ ਲੱਗ ਰਿਹਾ ਖੇਡ ਪ੍ਰਤੀ?
ਬਹੁਤ ਵਧੀਆ।
ਅੱਛਾ, ਤੇ ਘਰ ਦੇ ਕੀ ਚਾਹੁੰਦੇ ਨੇ?
ਘਰ ਦੇ ਕਹਿੰਦੇ ਨੇ ਵੀ ਖੇਡ ਲਓ।
ਠੀਕ ਆ, ਤੇ ਆਪਣੇ ਉਸਤਾਦ ਜੀ ਦਾ ਨਾਮ ਕੀ ਹੈ?
ਗੁਰੀ।
ਅੱਛਾ, ਇਹਨਾਂ ਦੀ ਟ੍ਰੇਨਿੰਗ ਕਿਵੇਂ ਆ?
ਬਹੁਤ ਵਧੀਆ ਜੀ।
ਕਿ ਤੁਸੀਂ ਕੀ ਚਾਹੁੰਦੇ ਹੋ ਕਿ ਇਹ ਟ੍ਰੇਨ ਸਾਰਿਆਂ ਨੂੰ ਕਰਨਾ ਜਿਵੇਂ ਤੁਹਾਨੂੰ ਕੀਤਾ ਗਿਆ?
ਹਾਂਜੀ।
ਹਾਂਜੀ, ਇੱਕ ਸਾਡੀ ਹੋਰ ਆ ਬੇਟੀ ਸਾਡੇ ਨਾਲ। ਅਹ ਬੇਟਾ, ਕੀ ਨਾਮ ਆ ਆਪਣਾ?
ਅੰਮ੍ਰਿਤਾ।
ਅੱਛਾ ਗੁੜੀਆ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਖੇਡਦਿਆਂ ਨੂੰ?
ਸਰ, ਵਨ ਮੰਥ ਹੋ ਗਏ ਮੈਨੂੰ।
ਠੀਕ ਆ, ਤੇ ਖੇਡ ਦੇ ਮੈਦਾਨ ਵਿੱਚ ਆ ਕੇ ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ?
ਸਰ, ਵਧੀਆ ਹੁੰਦਾ ਹੈ, ਫਿਜ਼ੀਕਲੀ ਅਸੀਂ ਫਿੱਟ ਹੁੰਦੇ ਹਾਂ ਇੱਥੇ।
ਠੀਕ ਆ, ਮੈਂ ਦੇਖ ਰਿਹਾ ਤੁਹਾਡੇ ਤੋਂ ਛੋਟੇ ਵੀ ਬੱਚੇ ਨੇ, ਤੁਸੀਂ ਉਹਨਾਂ ਨੂੰ ਵੀ ਕੁਛ ਗਾਈਡ ਕਰਦੇ ਹੋ ਕਿ ਹਲੇ?
ਨਹੀਂ ਸਰ, ਅਜੇ ਇਹ ਮੇਰੇ ਤੋਂ ਸੀਨੀਅਰ ਨੇ ਇਸ ਹਿਸਾਬ ਨਾਲ, ਤੇ ਮੈਂ ਇਹਨਾਂ ਤੋਂ ਹਜੇ ਸਿੱਖ ਰਿਹਾ ਹਾਂ।
ਅੱਛਾ, ਤੁਸੀਂ ਲੇਟ ਆਏ ਹੋ ਜਾਣੀ ਦੀ, ਇਹ ਬੱਚੇ ਪਹਿਲਾਂ ਲੱਗੇ ਹੋਏ ਨੇ।
ਹਾਂਜੀ ਸਰ। Yes sir.
ਤੇ ਹੁਣ ਆਪਣਾ ਮੇਨ ਟਾਰਗੇਟ ਕੀ ਆ?
ਸਰ, ਮੇਰਾ ਮੇਨ ਟਾਰਗੇਟ ਹੈ ਪੰਜਾਬ ਪੁਲਿਸ ਜਾਣਾ। ਮੈਂ ਇੱਥੇ ਫਿਜ਼ੀਕਲ ਦੀ ਤਿਆਰੀ ਕਰ ਰਹੀ ਹਾਂ, ਗੁਰੀ ਸਰ ਮੈਨੂੰ ਤਿਆਰੀ ਕਰਾ ਰਹੇ ਨੇ ਇੱਥੇ।
ਠੀਕ ਆ, ਤੇ ਹੋਰ ਇਹਦੇ ਵਿੱਚ ਕੀ ਕਿਹਦਾ ਯੋਗਦਾਨ ਮੰਨਦੇ ਹੋ ਤੁਸੀਂ ਖੇਡਾਂ ਪ੍ਰਤੀ ਜੋ ਆਪਣੇ ਤੂਰਾਂ ਪਿੰਡ ਵਿੱਚ ਹੋ ਰਹੀਆਂ ਨੇ?
ਤੇ ਕਲੱਬ ਦਾ ਯੋਗਦਾਨ ਹੈ ਸਰ।
ਠੀਕ ਆ, ਤੇ ਬੇਟਾ ਆਪਣਾ ਨਾਮ ਕੀ ਹੈ?
ਸਰ ਜੀ, ਮੇਰਾ ਨਾਮ ਪ੍ਰਿਆ ਜੀ।
ਅੱਛਾ, ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਬੇਟਾ ਖੇਡਦੇ ਨੂੰ?
ਤਿੰਨ ਚਾਰ ਮਹੀਨੇ ਹੋ ਗਏ।
ਤੇ ਕੋਈ ਆਪਾਂ ਬਾਹਰ ਵੀ ਖੇਡਣ ਗਏ ਆ ਕਿਤੇ?
ਹਾਂਜੀ, ਜ਼ਿਲ੍ਹਾ ਖੇਲਣ ਗਏ ਸੀ, ਸਟੇਟ ਜਾਣਾ।
ਅੱਛਾ, ਉੱਥੇ ਜਿੱਤ ਗਏ ਸੀ?
ਹਾਂਜੀ, ਫਸਟ ਆਏ ਸੀ।
ਠੀਕ ਆ, ਤੇ ਇਹਦੇ ਵਿੱਚ ਯੋਗਦਾਨ ਕਿਹਨਾਂ ਦਾ ਮੰਨਦੇ ਹੋ ਤੁਸੀਂ?
ਜੀ, ਗੁਰੂ ਉਸਤਾਦ ਜੀ ਦਾ।
ਠੀਕ ਆ। ਹਾਂਜੀ, ਹੁਣ ਅਸੀਂ ਗੱਲ ਕਰਨ ਜਾ ਰਹੇ ਹਾਂ Inder media incharge sports club Ekta Turan. ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਬਹੁਤ ਪਹਿਲਾਂ ਧੰਨਵਾਦ ਕਰਦੇ ਹਾਂ ਤੁਹਾਡਾ ਜੋ ਤੁਸੀਂ ਇਸ ਗਰਾਊਂਡ ਦੇ ਵਿੱਚ ਸਾਡੇ ਇੰਟਰਵਿਊ ਲੈਣ ਵਾਸਤੇ ਆਏ। ਸੋ ਜੇ ਗੱਲ ਕਰਦੇ ਹਾਂ ਆਪਾਂ ਸਾਡੇ ਪਿੰਡ ਦੇ ਇਸ ਜਿਹੜੇ ਅਸੀਂ ਸਭ ਤੋਂ ਪਹਿਲਾਂ ਇਹ ਪਰਮਾਤਮਾ ਦਾ, ਅਕਾਲ ਪੁਰਖ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕਰਨ ਵਾਲੇ ਜਿਹੜੇ ਦੋ ਕੋਚ ਸਾਨੂੰ ਇਸ ਤੂਰਾਂ ਧਰਤੀ 'ਤੇ ਬਖਸ਼ੇ ਨੇ, ਜਿਵੇਂ ਕਿ ਰਾਜਵੰਤ ਸਿੰਘ ਫੌਜੀ ਜੀ ਹੋ ਗਏ ਅਤੇ ਆਪਣੇ ਗੁਰੀ ਤੂਰਾਂ ਜੀ ਹੋ ਗਏ। ਅਤੇ ਇਹਨਾਂ ਨੇ ਯਾਨੀ ਕਿ ਜਦੋਂ ਜੀ ਰਾਜਵੰਤ ਸਿੰਘ ਫੌਜੀ ਜੀ ਆਪਣੇ ਰਿਟਾਇਰਮੈਂਟ 'ਤੇ ਆਏ ਨੇ, ਉਦੋਂ ਤੋਂ ਹੀ ਲਗਭਗ ਇਹ ਫਰੀ ਕੋਚਿੰਗ ਹੈ ਜਿਹੜੀ ਜਵਾਹਰ ਲਾਲ ਨਹਿਰੂ 'ਚ ਟ੍ਰੇਨਿੰਗ ਆਰਮੀ ਦੀ ਉਹ ਦੇ ਰਹੇ ਨੇ। ਅਤੇ ਉਹ ਤੋਂ ਬਾਅਦ ਆਪਣੇ ਗੁਰੀ ਤੂਰਾਂ ਜੀ ਦੀ ਗੱਲ ਕਰੀਏ, ਇਹਨਾਂ ਨੇ ਵੀ ਲਗਭਗ ਅੱਜ ਤੋਂ ਦਸ ਸਾਲਾਂ ਦੇ ਕਰੀਬ ਇਹ ਗਰਾਊਂਡ ਦੇ ਨਾਲ, ਯਾਨੀ ਕਿ ਗਰਾਊਂਡ ਪੰਦਰਾਂ ਸਾਲਾਂ ਦੇ ਜੁੜੇ ਹੋਏ ਨੇ ਅਤੇ ਦਸ ਸਾਲਾਂ ਤੋਂ ਇਹ ਗਰਾਊਂਡ ਦੇ ਵਿੱਚ ਨਿਸ਼ਕਾਮ ਸੇਵਾ ਜਿਹੜੀ ਉਹ ਨਿਭਾ ਰਹੇ ਨੇ। ਕੋਈ ਵੀ ਬੱਚੇ ਤੋਂ ਫੀਸ ਨਹੀਂ ਲਈ ਜਾ ਰਹੀ, ਕੋਈ ਵੀ ਕੋਈ ਕਿਸੇ ਵੀ ਤਰ੍ਹਾਂ ਦੀ, ਯਾਨੀ ਕਿ ਜੇ ਡਰੈਸ ਦੀ ਗੱਲ ਕਰੀਏ ਉਹ ਵੀ ਪੈਸਾ ਨਹੀਂ ਲਿਆ ਜਾ ਸਕਦਾ। ਯਾਨੀ ਕਿ ਜੇ ਅਸੀਂ ਗੱਲ ਕਰੀਏ ਤਾਂ ਵੀ ਅਸੀਂ ਇਹਨਾਂ ਨਾਲ ਘੱਟ ਤੋਂ ਘੱਟ ਆਹੀ ਟੂਰਨਾਮੈਂਟ ਦੇ ਵਿੱਚ ਜੁੜੇ ਹਾਂ। ਐਵੇਂ ਅਸੀਂ ਕਹਿ ਦਈਏ ਵੀ ਇਹਨੂੰ ਪਹਿਲਾਂ ਵੀ ਪਹਿਲਾਂ ਵੀ ਇਹਨਾਂ ਨੇ ਵਿਚਾਰਿਆਂ ਨੇ ਢਾਹ ਭੰਨ ਜੋ ਕਰਿਆ, ਇਹਨਾਂ ਨੇ ਆਪਦੇ ਤੌਰ 'ਤੇ ਕਿੱਥੋਂ ਕਰਿਆ, ਕਿਵੇਂ ਕਰਿਆ, ਉਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ। ਉਹਨਾਂ ਨੇ ਆਪਣੇ ਆਪ ਹੀ ਕਰਿਆ ਉਸ ਤੋਂ ਪਹਿਲਾਂ ਵੀ। ਅਤੇ ਗੁਰੀ ਤੂਰਾਂ ਦੀ ਜੇ ਗੱਲ ਕਰੀਏ ਜੀਵਨੀ ਦੀ, ਤਾਂ ਜੀਵਨੀ ਇੰਨੀ ਕੁ ਖਤਰਨਾਕ ਰਹੀ ਹੈ ਇਹਨਾਂ ਦੀ ਵੀ ਇਹੋ ਜਿਹੇ ਪੜਾਅ 'ਚ ਹੁੰਦੇ ਹੋਏ ਆਏ ਨੇ ਇਹ, ਵੀ ਇਹਨਾਂ ਦੇ ਘਰ ਦੀ ਛੱਤ ਵੀ ਜਿਹੜੀ ਸੀਗੀ ਉਹ ਯਾਨੀ ਕਿ ਜਦੋਂ ਬੱਦਲਬਾਈ ਆਉਂਦੀ ਸੀਗੀ ਤਾਂ ਇਹਨਾਂ ਨੂੰ ਫਿਕਰ ਪਹਿਲਾਂ ਖੜ੍ਹਾ ਹੋ ਜਾਂਦਾ ਸੀ। ਇਹਨਾਂ ਦੇ ਘਰ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਬਿਮਾਰ ਰਹਿੰਦੇ ਸੀਗੇ, ਉਹਨਾਂ ਨੂੰ ਵੀ ਦੇਖਣਾ ਅਤੇ ਆਪਦੇ ਪਰਿਵਾਰ ਨੂੰ ਵੀ ਆਪ ਵੀ ਚਲਾਉਣਾ, ਸਾਰਾ ਕੁਛ ਇਹਨਾਂ ਦੇ ਉੱਤੇ ਸੀ ਸਾਰਾ ਕੁਛ। ਅਤੇ ਉਹਦੇ ਕਾਰਨ ਕਰਕੇ ਹੀ ਇਹਨਾਂ ਨੂੰ ਗੁ ਜਿਹੜੀ ਕਬੱਡੀ ਸੀਗੀ ਉਹ ਅੱਧ ਵਿਚਾਲੇ ਛੱਡਣੀ ਪੈ ਗਈ। ਸੋ ਗੁਰੀ ਤੂਰਾਂ ਨੇ ਆਪਦਾ ਸ ਜਿਹੜਾ ਸੁਪਨਾ ਸੀ ਉਹ ਸਾਕਾਰ ਕਰਨ ਵਾਸਤੇ ਆਪਣੇ ਜੁੱਲੀ ਜੀ ਨੂੰ ਤਿਆਰ ਕੀਤਾ, ਜਿਨ੍ਹਾਂ ਦਾ ਨਾਂ ਲਗਭਗ ਪੰਜਾਬ ਦੇ ਵਿੱਚ ਆਲਮੋਸਟ ਸਾਰੇ ਕੋਨਿਆਂ ਦੇ ਵਿੱਚ ਗੁੱਲੀ ਜੁ ਜੁੱਲੀ ਤੂਰਾਂ ਜਿਹੜਾ ਜੁੱਲੀ ਆਪਣਾ ਉਹ ਬੋਲ ਰਿਹਾ ਅਤੇ ਆਪਣੇ ਗੁਰੀ ਤੂਰਾਂ ਜਿਹੜਾ ਉਸਤਾਦ ਉਹ ਨਾਲ ਨਾਲ ਇਹਨਾਂ ਦਾ ਨਾਮ ਵੀ ਜਿਹੜਾ ਉਹ ਨਾਂ ਸੁਣਦਾ ਰਹਿੰਦਾ। ਜਿੰਨੇ ਵੀ ਕਮੈਂਟਰ ਨੇ ਉਹ ਲਗਭਗ ਸਾਰਿਆਂ ਨੂੰ ਪਤਾ ਵੀ ਜੇ ਕਿਤੇ ਜੁੱਲੀ ਖੇਡ ਰਿਹਾ ਤਾਂ ਉੱਥੇ ਤੂਰਾਂ ਗੁਰੀ ਤੂਰਾਂ ਜਿਹੜਾ ਉਹ ਬੋਲਬਾਲਾ ਆਪਣੇ ਆਪ ਹੀ ਬੋਲਣ ਲੱਗ ਜਾਂਦਾ। ਸੋ ਸਾਨੂੰ ਇਸ ਚੀਜ਼ ਦਾ ਬਹੁਤ ਪ੍ਰਾਊਡ ਫੀਲ ਹੁੰਦਾ ਵੀ ਸਾਡੇ ਭਰਾ ਨੇ ਵੀ ਇੰਨਾ ਨਾਮ ਸਾਡਾ ਜਿਹੜਾ ਇੰਨੇ ਪਿੰਡਾਂ ਤੱਕ ਲੈ ਗਿਆ ਅਤੇ ਸਾਰੇ ਪੰਜਾਬ ਦੇ ਵਿੱਚ। ਅਸੀਂ ਕਹਿੰਦੇ ਹਾਂ ਵੀ ਹੁਣ ਇਹਦੇ ਜ਼ਰੀਏ ਉਹ ਸਾਡਾ ਵਰਲਡ ਦੇ ਵਿੱਚ ਵੀ ਜਦੋਂ ਇਹਨੇ ਵੀਰ ਨੇ ਸਾਨੂੰ ਦੱਸਿਆ ਵੀ ਇਹ ਕਦੇ ਵਰਲਡ ਖੇਡੂਗਾ ਅਤੇ ਉਹਦੇ ਵਿੱਚ ਵੀ ਸਾਡਾ ਵਰਲਡ ਦੇ ਵਿੱਚ ਜਦੋਂ ਨਾਮ ਆਊਗਾ ਅਤੇ ਸਾਡੇ ਪਿੰਡ ਦਾ ਵੀ ਨਾਮ ਆਊਗਾ, ਅਸੀਂ ਉਸ ਤੋਂ ਹੋਰ ਵੀ ਜ਼ਿਆਦਾ ਸਾਨੂੰ ਮਾਣ ਜਿਹੜਾ ਉਹ ਮਹਿਸੂਸ ਹੋਊਗਾ। ਸੋ ਅਸੀਂ ਇਹ ਕਹਿੰਦੇ ਹਾਂ ਵੀ ਜਿੰਨੇ ਵੀ ਵੀਰ ਸੁਣ ਰਹੇ ਨੇ, ਦੇਖ ਰਹੇ ਨੇ, ਵੀ ਇਹ ਵੀਰ ਹੈ ਜਿਹੜਾ ਫਾਈਨੈਂਸ਼ੀਅਲੀ ਤੌਰ 'ਤੇ ਬੜਾ ਯਾਨੀ ਕਿ ਡਾਊਨ ਆ। ਸੋ ਜੇ ਕਿਸੇ ਨੇ ਕਦੇ ਵੀ ਸੋਚੀ ਵੀ ਮੈਂ ਸੇਵਾ ਕਰਕੇ ਆਉਣੀ ਆ ਤਾਂ ਤੂਰਾਂ ਸਕੂਲ ਦੇ ਗਰਾਊਂਡ ਦੇ ਵਿੱਚ ਆਵੇ ਅਤੇ ਗੁਰੀ ਤੂਰਾਂ ਨੂੰ ਮਿਲੇ ਅਤੇ ਉਹ ਇੱਥੇ ਦੇ ਹਾਲਾਤ ਦੇਖ ਕੇ, ਬੱਚਿਆਂ ਨੂੰ ਦੇਖ ਕੇ ਉਹ ਆਪਣੀ ਸੇਵਾ ਦੇਵੇ, ਉਹ ਸਹੀ ਤਰੀਕੇ ਦੀ ਸੇਵਾ ਜਾਊਗੀ। ਠੀਕ ਹੈ ਜੀ। ਇਹੀ ਗੱਲ ਅਸੀਂ ਐਮ ਐਲ ਏ ਸਾਹਿਬ ਨਾਲ ਤਿੰਨ ਚਾਰ ਵਾਰ ਮਿਲੇ ਹਾਂ ਅਤੇ ਇਹਨਾਂ ਦਾ ਵਿਸ਼ਾ ਜਿਹੜਾ ਉਹ ਜੋਬ ਵਾਸਤੇ ਵੀ ਚਾਹੇ ਤਾਂ ਉਹ ਕਿਤੇ ਆਪਣੇ ਕਮੇਟੀ ਦੇ ਵਿੱਚ ਜਾਂ ਕੋਈ ਹੋਰ ਜਾਂ ਸਕੂਲ ਦੇ ਵਿੱਚ ਪੀ ਟੀ ਦੀ ਵੀ, ਇਹਨਾਂ ਬਾਰੇ ਅਸੀਂ ਤਿੰਨ ਚਾਰ ਵਾਰ ਮਿਲੇ ਹਾਂ। ਹੁਣ ਫੇਰ ਮਿਲਾਂਗੇ ਦੁਬਾਰਾ ਜਾ ਕੇ ਵੀ ਕਿਤੇ ਨਾ ਕਿਤੇ ਫਾਈਨੈਂਸ਼ੀਅਲੀ ਜਿਹੜਾ ਇਹਨਾਂ ਦਾ ਕੰਮ ਉਹ ਸੈੱਟ ਰਹੇ, ਤਾਂ ਜੋ ਇਹਨਾਂ ਨੂੰ ਇੱਧਰ ਵੀ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਅਸੀਂ ਬੱਚਿਆਂ ਨੂੰ ਵੀ ਮਿਲ ਲਏ ਤੇ ਗੁਰੂ ਉਸਤਾਦ ਜੀ ਨੂੰ ਵੀ ਮਿਲ ਲਏ, ਤੇ ਹੁਣ ਅਸੀਂ ਮਿਲਣ ਜਾ ਰਹੇ ਹਾਂ ਏਕਤਾ ਵੈਲਫੇਅਰ ਸਪੋਰਟਸ ਕਲੱਬ ਦੇ ਪ੍ਰਧਾਨ ਰਾਜਵੰਤ ਜੀ ਨੂੰ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਕਿ ਆਪਾਂ ਪਹਿਲਾਂ ਵੀ ਸੁਣ ਚੁੱਕੇ ਹਾਂ, ਦੇਖ ਚੁੱਕੇ ਹਾਂ, ਆਸ-ਪਾਸ ਦੇ ਜਿਹੜਾ ਪੰਜਾਬ ਦਾ ਮਾਹੌਲ ਆ, ਉਹਦੇ ਵਿੱਚ ਸਾਡੀ ਲੜਾਈ ਨਸ਼ੇ ਦੇ ਪ੍ਰਤੀ ਇੱਕ ਹਰ ਇਲੈਕਸ਼ਨ ਦੇ ਵਿੱਚ, ਹਰ ਸੱਥ ਦੇ ਵਿੱਚ, ਹਰ ਮੁਹੱਲੇ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਸਾਰੇ ਦੇਸ਼ ਦੇ ਕੋਨੇ-ਕੋਨੇ 'ਚ ਗੱਲ ਹੁੰਦੀ ਹੈ। ਕਿ ਮੈਨੂੰ ਲੱਗਦਾ ਵੀ ਅਗਰ ਆਪਾਂ ਇਸ ਨਸ਼ੇ ਦੇ ਜਿਹੜਾ ਸਿਸਟਮ ਆ ਜਿਹੜਾ ਇਹ, ਅਗਰ ਇਹਨੂੰ ਆਪਾਂ ਜਿਹਦੀ ਜੜ ਤੋੜਨੀ ਆ ਤਾਂ ਉਹਦਾ ਇੱਕੋ ਇੱਕ ਤਰੀਕਾ ਹੈ ਵੀ ਆਪਾਂ ਬੱਚਿਆਂ ਨੂੰ ਜਾਂ ਤਾਂ ਗਰਾਊਂਡ ਨਾਲ ਪਰਮਾਨੈਂਟਲੀ ਜੋੜ ਦਈਏ ਜਾਂ ਉਹਨਾਂ ਨੂੰ ਧਰਮ ਤੇ ਗਰਾਊਂਡ ਦੋਨਾਂ ਨਾਲ ਜੋੜ ਦਈਏ। ਅਗਰ ਦੋਨਾਂ ਚੀਜ਼ਾਂ ਦੇ ਵਿੱਚੋਂ ਇੱਕ ਚੀਜ਼ ਵੀ ਬੱਚੇ ਨੂੰ ਅਸੀਂ ਸਹੀ ਜਾਣਕਾਰੀ ਔਰ ਸਹੀ ਤਰੀਕੇ ਨਾਲ ਉਹਨੂੰ ਜੋੜਨ ਦੇ ਵਿੱਚ ਕਾਮਯਾਬ ਹੋ ਜਾਂਦੇ ਆ, ਤਾਂ ਪੰਜਾਬ ਦੇ ਵਿੱਚ ਜਿਹੜੀ ਹੁਣ ਆਸ-ਪਾਸ ਦੀਆਂ ਸਟੇਟਾਂ ਕਹਿ ਰਹੀਆਂ ਨੇ ਵੀ ਪੰਜਾਬ ਦੇ ਵਿੱਚ ਜਿਹੜਾ ਪੰਜਵਾਂ ਦਰਿਆ ਉਹ ਨਸ਼ਿਆਂ ਦਾ ਵਗ ਰਿਹਾ, ਤਾਂ ਉਹਨੂੰ ਆਪਾਂ ਬੜੇ ਸੌਖੇ ਤਰੀਕੇ ਨਾਲ, ਕਿਉਂਕਿ ਜਿਹੜਾ ਬੱਚਾ ਗਰਾਊਂਡ ਨਾਲ ਜੁੜ ਗਿਆ ਉਹ ਆਟੋਮੈਟਿਕਲੀ ਨਸ਼ੇ ਤੋਂ ਦੂਰ ਹੋ ਜਾਂਦਾ ਹੈ। ਅੱਜ ਅਗਰ ਬੱਚਾ ਕੋਈ ਗਰਾਊਂਡ ਦੇ ਵਿੱਚੋਂ ਹਟ ਕੇ ਜਾਂਦਾ ਤਾਂ ਜਿੰਨੇ ਟਾਈਮ ਦੀ ਉਹਨੇ ਟ੍ਰੇਨਿੰਗ ਕੀਤੀ ਆ ਉਨੇ ਦਿਨ ਉਹਦੇ ਪਲੱਸ ਹੋ ਜਾਂਦੇ ਨੇ, ਘੱਟੋ ਘੱਟ ਪੰਜ ਛੇ ਸਾਲ ਤੱਕ ਉਹ ਨਸ਼ੇ ਨੂੰ ਹੱਥ ਨਹੀਂ ਲਾਉਂਦਾ। ਉਹਦੇ ਵਿੱਚ ਜੇ ਉਹਨੂੰ ਕੋਈ ਸੰਗਤ ਗਲਤ ਵੀ ਮਿਲਦੀ ਆ ਤਾਂ ਗਰਾਊਂਡ ਦਾ ਅਸਰ ਇੰਨਾ ਕੁ ਪ੍ਰਭਾਵ ਰਹਿੰਦਾ ਉਹਦੇ ਉੱਤੇ ਵੀ ਉਹ ਲੱਖ ਵਾਰੀ ਸੋਚੂਗਾ ਉਸ ਚੀਜ਼ ਬਾਰੇ ਵੀ ਮੈਂ ਕਿੱਥੋਂ ਆਇਆ, ਮੇਰੀ ਸਟਾਰਟਿੰਗ ਕਿੱਥੇ ਸੀ, ਕਿੱਥੇ ਮੇਰਾ ਟਾਈਮ ਰਿਹਾ। ਤਾਂ ਉਹ ਇਹਦੇ ਵਿੱਚ ਇੱਕ ਬਹੁਤ ਪਲੱਸ ਪੁਆਇੰਟ ਆ ਕਿ ਉਸ ਅਗਰ ਤੁਸੀਂ ਬੱਚੇ ਨੂੰ ਗਰਾਊਂਡ ਨਾਲ ਜੋੜਤਾ ਤਾਂ ਨਸ਼ੇ ਦਾ ਜਿਹੜਾ ਸਿਸਟਮ ਆਟੋਮੈਟਿਕਲੀ ਖਤਮ ਹੋ ਜਾਊਗਾ।
ਪ੍ਰਧਾਨ ਜੀ, ਅਸੀਂ ਦੇਖਿਆ ਤੁਸੀਂ ਅਕਸਰ ਉਰੇ ਇਸੇ ਗਰਾਊਂਡ ਵਿੱਚ ਧਾਰਮਿਕ ਦੀਵਾਨ ਵੀ ਲਵਾਉਂਦੇ ਆ ਤੇ ਉੱਥੇ ਮੈਂ ਦੇਖਿਆ ਬਹੁਤ ਹੀ ਭਰਵਾਂ ਹੁੰਗਾਰਾ ਤੇ ਇਕੱਠ ਮਿਲਦਾ, ਤੇ ਇਹਨਾਂ ਬੱਚੇ ਜੋ ਖੇਡਦੇ ਨੇ ਇਹਨਾਂ ਪ੍ਰਤੀ ਵੀ ਕੋਈ ਦਾਨੀ ਵੀਰ ਜਾਂ ਲਾ ਲਓ ਕਿ ਕੋਈ ਸਪੋਰਟ ਜਾਂ ਹੈਲਪ ਕਰਨ ਚ ਅੱਗੇ ਆਉਂਦਾ?
ਸਾਡੇ ਜਿਹੜੇ ਦੇਸ਼ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਨਾ ਸਾਡੇ ਦੇਸ਼ 'ਚ ਪੈਸੇ ਦੀ ਕਮੀ ਆ, ਨਾ ਕਿਸੇ ਸਾਡੇ ਦੇਸ਼ 'ਚ ਸਾਧਨਾਂ ਦੀ ਕਮੀ ਆ। ਸਾਡੇ ਦੇਸ਼ 'ਚ ਅਗਰ ਕਮੀ ਆ ਤਾਂ ਉਹ ਡਾਇਰੈਕਸ਼ਨਾਂ ਦੀ ਕਮੀ ਆ। ਅਗਰ ਮੈਂ ਅੱਜ ਕਹਿੰਦਾ ਮੈਂ ਲੰਗਰ ਲਾਉਣਾ, ਮੈਂ ਇੱਥੇ ਖੜ੍ਹ ਜਾਵਾਂ ਰੋਡ ਦੇ ਉੱਪਰ, ਹਰ ਕਿਸੇ ਨੂੰ ਮੈਂ ਰਾਹ ਜਾਂਦੇ ਨੂੰ ਵੀ ਰੋਕ ਕੇ ਕਹਿੰਦਾ ਵੀ ਮੈਂ ਲੰਗਰ ਲਾਉਣਾ ਇੱਥੇ, ਤਾਂ ਉਹ ਕੁਛ ਨਾ ਕੁਛ ਜੇਬ 'ਚੋਂ ਕੱਢ ਕੇ ਦੇ ਕੇ ਜਾਊਗਾ ਔਰ ਦੇ ਕੇ ਇਹ ਕਹਿ ਕੇ ਜਾਊਗਾ, ਇਹ ਪ੍ਰਾਊਡ ਫੀਲ ਕਰੂਗਾ ਵੀ ਮੈਂ ਪਤਾ ਨਹੀਂ ਮਤਲਬ ਦਾਨ ਦੇ ਕੇ ਕਿੰਨਾ ਬੜਾ ਮਹਾਨ ਬਣ ਗਿਆ। ਅਸਲ ਵਿੱਚ ਸਾਡੇ ਜਿਹੜੇ, ਜਿਵੇਂ ਡਾਇਰੈਕਸ਼ਨਾਂ ਦੀ ਗੱਲ ਕਰਦਾ, ਅਸਲ ਵਿੱਚ ਸਾਡੇ ਜਿਹੜੀ ਦਾਨ ਦੀ ਡਾਇਰੈਕਸ਼ਨ ਹੈ ਉਹ ਸਾਡੀਆਂ ਡਾਇਰੈਕਸ਼ਨਾਂ ਗਰਾਊਂਡ ਵੱਲ ਨੂੰ ਹੋਣੀਆਂ ਚਾਹੀਦੀਆਂ। ਜਿਵੇਂ ਗੁਰੀ ਉਸਤਾਦ ਕੋਲ ਇੱਥੇ ਬੱਚੇ ਸੱਤਰ ਅੱਸੀ ਬੱਚੇ ਆਉਂਦੇ ਨੇ, ਸਵੇਰੇ ਸ਼ਾਮ ਟ੍ਰੇਨਿੰਗ ਕਰਦੇ ਨੇ। ਇਹਦੇ ਵਿੱਚ ਇਹਨਾਂ ਨੇ ਵੀ ਦੱਸਿਆ ਸੀਗਾ ਵੀ ਇਹ ਇਹੋ ਜਿਹੇ ਬੱਚੇ ਵੀ ਨੇ ਜਿਨ੍ਹਾਂ ਦੇ ਮਾਂ-ਬਾਪ ਨਹੀਂ, ਕਈਆਂ ਦੇ ਸਿਰ ਦੇ ਉੱਤੇ ਮਾਂ ਦਾ ਬਾਪ ਦਾ ਸਾਇਆ ਨਹੀਂ ਹੈਗਾ। ਕਈ ਬੱਚੇ ਮਾਂ-ਬਾਪ ਤਾਂ ਹੈਗੇ ਨੇ ਪਰ ਉਹ ਫਾਈਨੈਂਸ਼ੀਅਲ ਤੌਰ 'ਤੇ ਬਹੁਤ ਕਮਜ਼ੋਰ ਨੇ, ਅਤੇ ਉਹਨਾਂ ਦੀ ਮਦਦ ਵਾਸਤੇ ਅਗਰ ਸਾਡੇ ਵਰਗੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਆਸ-ਪਾਸ ਦੇ, ਕਿਉਂਕਿ ਗੋਬਿੰਦਗੜ੍ਹ ਦੇ ਵਿੱਚ ਜਦੋਂ ਲੋਕਡਾਊਨ ਲੱਗਿਆ ਸੀ ਉਸ ਟਾਈਮ ਇੱਕ ਸਾਡੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਉੱਨੀ ਬੜੀਆਂ ਜ਼ਬਰਦਸਤ ਵੱਡੀਆਂ ਵੱਡੀਆਂ ਸੰਸਥਾਵਾਂ ਸੀਗੀਆਂ, ਉਹਦੇ ਵਿੱਚੋਂ ਅਸੀਂ ਵੀ ਸ਼ਾਮਲ ਹੋਏ ਸੀ ਅਤੇ ਉਹ ਦਾਨ ਵਾਸਤੇ ਉੱਨੀ ਸੰਸਥਾਵਾਂ ਖੜ੍ਹੀਆਂ ਹੋ ਕੇ ਆ ਗਈਆਂ ਸੀਗੀਆਂ। ਅਤੇ ਹੁਣ ਜਿਵੇਂ ਗਰਾਊਂਡ ਦੇ ਵਿੱਚ ਮੈਂ ਪਹਿਲਾਂ ਗੱਲ ਕਰਕੇ ਹਟਿਆ ਵੀ ਬੱਚੇ ਕਿੰਨੇ ਗਰੀਬ ਘਰਾਂ ਤੋਂ ਆਉਂਦੇ ਨੇ, ਕਈ ਕਈ ਬੱਚਿਆਂ ਤਾਂ ਇਹੋ ਜਿਹੇ ਵੀ ਨੇ ਉਹਨਾਂ ਦੇ ਵਿਚਾਰਿਆਂ ਦੇ ਕੱਪੜੇ ਵੀ ਪੂਰੇ ਨਹੀਂ ਹੁੰਦੇ ਹੈਗੇ। ਅਤੇ ਇਸ ਕਰਕੇ ਆਪਣੀਆਂ ਜਿੰਨੀਆਂ ਗੋਬਿੰਦਗੜ੍ਹ, ਮੰਡੀ ਗੋਬਿੰਦਗੜ੍ਹ ਔਰ ਤੂਰਾਂ ਪਿੰਡ ਦੇ ਆਸ-ਪਾਸ ਦੀਆਂ ਜਿੰਨੀਆਂ ਵੀ ਸੰਸਥਾਵਾਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਇਹ ਗਰਾਊਂਡ ਦੇ ਨਾਲ, ਗਰਾਊਂਡਾਂ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਉਸਤਾਦ ਨੇ, ਜਿਹੜੇ ਆਪਣਾ ਜੀਵਨ ਦਾ ਇੱਕ ਮਨੋਰਥ ਰੱਖ ਕੇ ਬੈਠੇ ਨੇ ਵੀ ਹਾਂ ਅਸੀਂ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਬੱਚਿਆਂ ਨੂੰ ਨੈਸ਼ਨਲ ਇੰਟਰਨੈਸ਼ਨਲ ਤੱਕ ਅਸੀਂ ਲੈ ਕੇ ਜਾਣਾ। ਜਿਵੇਂ ਹੁਣ ਗੁਰੀ ਦੀ ਗੱਲ ਕਰੀਏ, ਇਹਨੇ ਇੱਕ ਜੁੱਲੀ ਤਿਆਰ ਕਰਿਆ ਮੁੰਡਾ, ਅਤੇ ਜਦੋਂ ਗੁਰੀ ਖੇਲਦਾ ਸੀ ਤਾਂ ਉਸ ਟਾਈਮ ਗੁਰੀ ਗੁਰੀ ਹੁੰਦੀ ਸੀ, ਤੇ ਹੁਣ ਉਹਦੇ ਨਕਸ਼ੇ ਕਦਮ ਤੇ ਚੱਲਦਾ ਗੁ- ਜਿਹੜਾ ਇਹ ਜੁੱਲੀ ਆ, ਇਹ ਹੁਣ ਜਦੋਂ ਇਹਦਾ ਨਾਂ ਲਿਆ ਜਾਂਦਾ ਤਾਂ ਗੁਰੀ ਉਸਤਾਦ ਦਾ ਨਾਂ ਆਟੋਮੈਟਿਕਲੀ ਆ ਜਾਂਦਾ। ਕਿਹਨੇ ਟ੍ਰੇਨਡ ਕੀਤਾ ਜੀ? ਗੁੱਲੀ ਗੁਰੀ ਉਸਤਾਦ ਦਾ ਚੇਲਾ ਜਿਹੜਾ ਜੁੱਲੀ, ਜਿਹੜਾ ਕਿ ਹੁਣ ਪੰਜਾਬ 'ਚ ਨਾਂ ਬੋਲਣ ਲੱਗ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਇੱਕ ਹੋਰ ਬੜੀ ਜ਼ਬਰਦਸਤ ਇਹਨੇ ਸਾਨੂੰ ਖੁਸ਼ਖਬਰੀ ਦਿੱਤੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਟਾਈਮ ਇਹਦਾ ਟਾਈਮ ਇਦਾਂ ਦਾ ਮੈਂ ਲਿਆ ਦੂੰਗਾ, ਮਹੀਨੇ ਦੋ ਮਹੀਨੇ ਦੇ ਵਿੱਚ। ਇਹਨਾਂ ਨੇ ਦੱਸਿਆ ਟਾਈਮ ਵੀ ਦੋ ਮਹੀਨੇ ਦੇ ਵਿੱਚ ਇੰਨੀ ਕਿ ਮੈਂ ਇਹਨੂੰ ਟ੍ਰੇਨਿੰਗ ਦੇ ਦੂੰਗਾ, ਇੰਨਾ ਕਿ ਇਹਨੂੰ ਵੀ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗ ਜਾਊਗਾ ਵੀ ਕੋਈ ਹਾਂ ਜੁੱਲੀ ਵੀ ਹੋ ਗਿਆ। ਜਿਵੇਂ ਗੁਰੀ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਚੱਲਦਾ ਸੀ, ਪੂਰਾ ਪੰਜਾਬ ਇਸ ਗੁਰੀ ਨੇ ਜਿੱਤਿਆ ਹੋਇਆ ਕਬੱਡੀ ਦੇ ਵਿੱਚ ਤੇ ਬਹੁਤ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਤੇ ਆਪਾਂ ਇਹ ਸੰਸਥਾਵਾਂ ਨੂੰ, ਬਾਕੀ ਸੰਸਥਾਵਾਂ ਨੂੰ ਜਾਂ ਜਿੰਨੇ ਵੀ ਲੋਕਾਂ ਤੱਕ ਸੱਚ ਦੀ ਆਵਾਜ਼ ਦੇ ਟੀਵੀ ਦੇ ਥਰੂ, ਇਹ ਚੈਨਲ ਦੇ ਥਰੂ ਆਵਾਜ਼ ਜਾਂਦੀ ਆ, ਉਹ ਸਾਰਿਆਂ ਨੂੰ ਬੇਨਤੀ ਕਰਦਾ ਵੀ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਵੱਡੀ ਰਕਮ ਦੇਣੀ ਆ, ਤੁਸੀਂ ਲੱਖ ਰੁਪਏ ਡੋਨੇਟ ਕਰਨਾ, ਤੁਸੀਂ ਪੰਜਾਹ ਹਜ਼ਾਰ ਕਰਨਾ, ਤੁਸੀਂ ਹਜ਼ਾਰੇ ਕਰਨਾ। ਤੁਸੀਂ ਚਾਹੇ ਜਿੰਨੇ ਕਿ ਤੁਸੀਂ ਸਮਰੱਥ ਆ, ਆਪਣੇ ਜਿਹੜੀ ਗੁਰਦੁਆਰੇ, ਮੰਦਿਰ, ਮਸਜਿਦਾਂ ਦੇ ਵਿੱਚ ਆਪਾਂ ਚੜਾਵਾ ਚੜਾਉਂਦੇ ਆ, ਉਹਦੇ ਨਾਲੋਂ ਬੇਸ਼ੱਕ ਮੱਥਾ ਨਾ ਟੇਕੋ, ਖਾਲੀ ਹੱਥ ਟੇਕ ਦਿਓ, ਪ੍ਰਮਾਤਮਾ ਤੁਹਾਨੂੰ ਕੁਝ ਨਹੀਂ ਕਹਿੰਦਾ। ਪਰ ਕਿਰਪਾ ਕਰਕੇ ਗਰਾਊਂਡ ਕਿ ਨਹੀਂ ਥੋੜ੍ਹਾ ਜਿਹਾ ਧਿਆਨ ਦਿਓ। ਅਗਰ ਆਪਾਂ ਗਰਾਊਂਡਾਂ ਕਿ ਨਹੀਂ ਧਿਆਨ ਦੇ ਲਿਆ ਤਾਂ ਮੈਨੂੰ ਲੱਗਦਾ ਵੀ ਆਪਾਂ ਜਿਹੜਾ ਪੰਜਾਬ ਨਸ਼ੇ ਦੀ ਦਲਦਲ ਵਿੱਚ ਜਾ ਰਿਹਾ ਹੈ, ਉਹਨੂੰ ਆਪਾਂ ਬਚਾ ਲਾਂਗੇ।
ਸੋ ਦੋਸਤੋ, ਇਹ ਸੀ ਪਿੰਡ ਤੂਰਾਂ, ਜਿੱਥੇ ਦੇ ਬੱਚੇ ਖੇਡ ਤੇ ਗਰਾਊਂਡ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਜੋੜਨ ਲਈ ਇਹਨਾਂ ਦੇ ਕੋਚ ਉਸਤਾਦ ਗੁਰੀ ਤੂਰਾਂ ਤੇ ਏਕਤਾ ਵੈਲਫੇਅਰ ਸਪੋਰਟਸ ਕਲੱਬ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਤੇ ਤੁਸੀਂ ਕਮੈਂਟਾਂ ਰਾਹੀਂ ਦੱਸ ਸਕਦੇ ਹੋ, ਜੇ ਤੁਹਾਡੇ ਪਿੰਡ ਦੇ ਬੱਚੇ ਜੁੜੇ ਹੋਏ ਆ ਤਾਂ ਉਹਨਾਂ ਨੂੰ ਖੇਡ ਤੇ ਗਰਾਊਂਡ ਨਾਲ ਜੋੜਨ 'ਚ ਕਿਹਨਾਂ ਦਾ ਯੋਗਦਾਨ ਹੈ। ਤੇ ਇਸੇ ਤਰ੍ਹਾਂ ਆਪਣੇ ਪਿੰਡ ਦੀ ਵੀ ਤੁਸੀਂ ਵੀਡੀਓ ਬਣਵਾਉਣੀ ਆ ਤਾਂ ਹੇਠਾਂ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰੋ। ਧੰਨਵਾਦ ਦੋਸਤੋ, ਬਹੁਤ ਜਲਦੀ ਮਿਲਦੇ ਹਾਂ ਕਿਸੇ ਅਗਲੇ ਪਿੰਡ ਵਿੱਚ।